ਤੁਸੀਂ ਪੱਕੀ ਕਰ ਰਹੇ ਆ ਤੁਸੀਂ ਬੰਨ੍ਹ ਨੂੰ, ਪਰ ਇੱਥੇ ਵੀਰ ਹੋਰਾਂ ਦਾ ਨੁਕਸਾਨ ਹੋ ਗਿਆ, ਟਰਾਲੀ ਪਲਟ ਗਈ।
ਪੁਲ ਥੋੜ੍ਹਾ ਮਾੜਾ ਕਰਕੇ ਆ, ਸੜਕ ਦਾ ਕਰਕੇ ਮਿੱਟੀ ਪਾ ਰਿਹਾ ਸੁਬਾਹ ਦੀ, ਸਵੇਰ ਦੀਆਂ ਟਰਾਲੀਆਂ ਆਉਂਦੀਆਂ ਤੇ ਅਚਾਨਕ ਟਰਾਲੀ ਇੱਕ ਥੋੜ੍ਹਾ ਜਿਹਾ ਥਾਂ ਨੀਵਾਂ ਸੀਗਾ ਬਹਿ ਗਈ, ਬਹਿਣ ਦੇ ਕਰਕੇ ਗਾਡਰ ਪਾਟ ਗਿਆ।
ਅੱਛਾ,
ਉਹ ਗਾਡਰ ਪਾਟਣ ਕਰਕੇ ਵਜਨ ਇੱਕ ਪਾਸੇ ਹੋ ਗਿਆ ਸਾਰਾ, ਟਰਾਲੀ ਟੇਢੀ ਹੋ ਗਈ। ਇਹ ਬਚਾਅ ਹੋ ਗਿਆ ਵੀ ਨਾਲ ਦਰਖਤ ਲੱਗ ਗਏ, ਨਹੀਂ ਤੇ ਹੋ ਸਕਦਾ ਇਹ ਵਿੱਚ।
ਪਲਟ ਜਾਂਦੀ ਹੈ ਨਾ ਜੀ, ਨਾਲ ਟ- ਟਰੈਕਟਰ ਵੀ ਪਲਟ ਸਕਦਾ ਸੀਗਾ ਜੀ।
ਹਾਂਜੀ ਹਾਂਜੀ, ਟਰੈਕਟਰ ਵੀ ਪਲਟ।
ਕੋਈ ਵੈਸੇ ਇੱਥੇ ਜੇ ਹੁਣ ਤੁਸੀਂ ਲਾਉਂਦੇ ਹੁੰਦੇ ਜਾਂ ਇੱਧਰਲੀ ਸਾਈਡ ਕੋਈ ਹੋਰ ਹੁੰਦਾ ਜੀ, ਉਹ ਦੱਬ ਸਕਦਾ ਸੀ।
ਹਾਂਜੀ, ਬੰਦੇ ਲਾਹੁਣ ਡਏ ਸੀਗੇ, ਬੰਦੇ ਉੱਧਰ ਵੀ ਖੜ੍ਹੇ ਸੀ, ਭੱਜ ਕੇ ਨਿਕਲੇ ਆ।
ਇਹ ਨੁਕਸਾਨ ਤੁਹਾਨੂੰ ਮੈਂ ਦਿਖਾਵਾਂਗਾ। ਟਰੈਕਟਰ ਦਾ ਵੀ ਨੁਕਸਾਨ ਹੋ ਸਕਦਾ ਸੀਗਾ, ਵੀਰ ਹੋਰਾਂ ਦਾ ਵੀ ਨੁਕਸਾਨ ਹੋ ਸਕਦਾ ਸੀਗਾ। ਵਾਹਿਗੁਰੂ ਦਾ ਸ਼ੁਕਰ ਕਿ ਉਹ ਦਰ- ਦਰਖਤ ਉੱਧਰ ਸੀਗੇ, ਇਸ ਕਰਕੇ ਬਚ ਗਿਆ। ਇਹ ਜੇ ਇਹ ਦਰਖਤ ਵਗੈਰਾ ਨਾ ਹੁੰਦੇ ਤਾਂ ਇਹ ਕ- ਤਕਰੀਬਨ ਘੱਟੋ ਘੱਟ ਪਾਣੀ ਕਹਿੰਦੇ ਆ ਜੀ ਇਹ ਸੱਤ ਤੋਂ ਅੱਠ ਫੁੱਟ ਪਾਣੀ ਹੈ ਜਿਹੜਾ ਇਸ ਵਕਤ ਇੱਧਰ ਹੈਗਾ ਏ, ਤੇ ਨਾਲ ਹੀ ਇੱਧਰ ਅ, ਟਰੈਕਟਰ ਪਲਟਦਾ ਜਾਨੀ ਨੁਕਸਾਨ ਤੋਂ ਬਚਾ ਰਿਹਾ। ਇਹ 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 ਜਿਹੜੀ ਟਰਾਲੀ ਹੈ ਜੀ, ਇਹ ਪ੍ਰਸ਼ਾਸਨ ਵੱਲੋਂ ਲਾਇਆ ਗਿਆ ਜੀ ਤੁਹਾਨੂੰ?
ਨਹੀਂ ਜੀ, ਇਹ ਸਭ ਸਾਡੀਆਂ ਆਪਦੀਆਂ ਆ ਰਹੀਆਂ, ਆਪ ਹੀ ਅਸੀਂ ਯਾਨੀ ਕਿ ਕਰਨ ਡਏ ਜੋ ਕਰਨ ਡਏ ਹਾਂ।
ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ ਜੀ?
ਨਹੀਂ ਜੀ, ਸਭ ਆਉਂਦੇ ਆ, ਮੁੜ ਜਾਂਦੇ ਆ ਦੇਖ ਕੇ। ਆ ਗੱਡੀਆਂ ਆਉਂਦੀਆਂ ਵਾ, ਬਸ ਬਾਰੀ ਖੋਲ੍ਹ ਦਿੰਦੇ ਆ, ਪਾਣੀ ਦੇਖਦੇ ਆ, ਕੋਈ ਨਹੀਂ ਪੁੱਛਦਾ ਵੀ ਤੁਸੀਂ ਕੀ ਕਰਦੇ ਆ, ਜਾਂ ਇੱਥੋਂ ਮਾੜਾ ਬੰਨ੍ਹ ਆ ਜਾਂ ਚੰਗਾ ਬੰਨ੍ਹ ਆ।
ਇਸ ਇਲਾਕੇ ਦੇ ਵਿੱਚ ਹੋਰ ਕੀ ਲੋੜ ਹੈ ਭਾਜੀ ਕੋਈ ਇਸ ਤਰ੍ਹਾਂ?
ਬਸ ਜੀ ਮੇਨ ਬਸ ਬੰਨ੍ਹ ਮਾੜਾ, ਇਹਦੀ ਮਿੱਟੀ ਦੀ ਜ਼ਿਆਦਾ ਲੋੜ ਆ ਵੀ ਜਿੰਨਾ ਕੁ ਏਰੀਆ ਬਚਿਆ ਬਚਿਆ ਰਵੇ ਮਹਾਰਾਜ ਦੀ ਕਿਰਪਾ ਨਾਲ।
ਅਠਾਸੀ ਵਾਲਾ ਤੇ ਜ਼ਿਆਦਾ ਹੀ ਬੰਨੇ ਆ ਜਿਹੜੇ ਬੰਨ ਟਪਾਤਾ ਸੀ ਪਾਣੀ ਅਠਾਸੀ ਨੇ ਜਿਹੜਾ।
ਅੱਛਾ ਜੀ, ਅਠਾਸੀ ਦੇ ਵਿੱਚ ਵੀ ਇਹੀ ਬੰਨ ਸੀਗਾ ਜੀ, ਟਾਇਰ ਤਾਂ ਨਹੀਂ ਸੀ ਕਿਤੋਂ?
ਹਾਂਜੀ, ਆ ਸਭ। ਹਾਂਜੀ, ਇਹ ਬੰਨ ਸੀ ਉਹ ਅਠਾਸੀ ਰੁੜ ਗਏ, ਇੱਥੋਂ ਰੁੜ ਗਏ, ਫਿਰ ਰੁੜ ਗਏ, ਬਹੁਤ ਥਾਂ ਰੁੜੇ ਸੀ ਪੁਲ। ਹਾਂਜੀ।
ਸੁਲਤਾਨਪੁਰ ਦੇ ਇਲਾਕੇ ਦੇ ਵਿੱਚ ਹੜ੍ਹਾਂ ਦੀ ਮਾਰ ਹੇਠ ਆਏ ਪਿੰਡਾਂ ਦੀ ਖਬਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਨੁਕਸਾਨ ਹੋ ਰਿਹਾ। ਸੋ ਤੁਸੀਂ ਪੱਕੀ ਕਰ ਰਹੇ ਆ ਤੁਸੀਂ ਬੰਨ੍ਹ ਨੂੰ, ਪਰ ਇੱਥੇ ਵੀਰ ਹੋਰਾਂ ਦਾ ਨੁਕਸਾਨ ਹੋ ਗਿਆ, ਟਰਾਲੀ ਪਲਟ ਗਈ। ਸੋ ਇਹ ਸੁਲਤਾਨਪੁਰ ਦਾ ਪਹਿਲਾਂ ਵੀ ਤੁਹਾਨੂੰ ਆਪਾਂ ਨੇ ਦਿਖਾਇਆ। ਇਹ ਕਿਹੜਾ ਇਹ ਕਿਹੜਾ ਪਿੰਡ ਹੈ ਜੀ?
ਇਹ ਜੀ ਸੈਨ ਆਪਣੇ ਅੱਲੂ ਵਾਲਾ, ਅੱਲੂ ਵਾਲਾ ਪੈਂਦੇ ਨਜ਼ਦੀਕ ਆ। ਪੁਲ ਥੋੜ੍ਹਾ ਮਾੜਾ ਕਰਕੇ ਆ, ਸੜਕ ਦਾ ਕਰਕੇ ਮਿੱਟੀ ਪਾ ਰਿਹਾ ਸੁਬਾਹ ਦੀ, ਸਵੇਰ ਦੀਆਂ ਟਰਾਲੀਆਂ ਆਉਂਦੀਆਂ ਤੇ ਅਚਾਨਕ ਟਰਾਲੀ ਇੱਕ ਥੋੜ੍ਹਾ ਜਿਹਾ ਥਾਂ ਨੀਵਾਂ ਸੀਗਾ ਬਹਿ ਗਈ, ਬਹਿਣ ਦੇ ਕਰਕੇ ਗਾਡਰ ਪਾਟ ਗਿਆ।
ਅੱਛਾ,
ਉਹ ਗਾਡਰ ਪਾਟਣ ਕਰਕੇ ਵਜਨ ਇੱਕ ਪਾਸੇ ਹੋ ਗਿਆ ਸਾਰਾ, ਟਰਾਲੀ ਟੇਢੀ ਹੋ ਗਈ। ਇਹ ਬਚਾਅ ਹੋ ਗਿਆ ਵੀ ਨਾਲ ਦਰਖਤ ਲੱਗ ਗਏ, ਨਹੀਂ ਤੇ ਹੋ ਸਕਦਾ ਇਹ ਵਿੱਚ।
ਪਲਟ ਜਾਂਦੀ ਹੈ ਨਾ ਜੀ, ਨਾਲ ਟ- ਟਰੈਕਟਰ ਵੀ ਪਲਟ ਸਕਦਾ ਸੀਗਾ ਜੀ।
ਹਾਂਜੀ ਹਾਂਜੀ, ਟਰੈਕਟਰ ਵੀ ਪਲਟ।
ਕੋਈ ਵੈਸੇ ਇੱਥੇ ਜੇ ਹੁਣ ਤੁਸੀਂ ਲਾਉਂਦੇ ਹੁੰਦੇ ਜਾਂ ਇੱਧਰਲੀ ਸਾਈਡ ਕੋਈ ਹੋਰ ਹੁੰਦਾ ਜੀ, ਉਹ ਦੱਬ ਸਕਦਾ ਸੀ।
ਹਾਂਜੀ, ਬੰਦੇ ਲਾਹੁਣ ਡਏ ਸੀਗੇ, ਬੰਦੇ ਉੱਧਰ ਵੀ ਖੜ੍ਹੇ ਸੀ, ਭੱਜ ਕੇ ਨਿਕਲੇ ਆ।
ਅੱਛਾ,
ਹਾਂ, ਪਿੱਛੇ ਬਣਿਆ ਸੀ ਤੇ ਪਿੱਛੋਂ ਆਵਾਜ਼ਾਂ ਦਿੱਤੀਆਂ ਵੀ ਟਰਾਲੀ ਜਾ ਰਹੀ ਪ- ਪਰਲੇ ਬੰਨੇ ਨੂੰ, ਉਹ ਉਦੋਂ ਪਤਾ ਲੱਗ ਜਾਣਾ ਪਟਾਕਾ ਪੈ ਗਿਆ, ਨੁਕਸਾਨ ਹੋ ਗਿਆ।
ਬੰਦੇ ਨਾਲ।
ਇਹ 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 ਜਿਹੜੀ ਟਰਾਲੀ ਹੈ ਜੀ, ਇਹ ਪ੍ਰਸ਼ਾਸਨ ਵੱਲੋਂ ਲਾਇਆ ਗਿਆ ਜੀ ਤੁਹਾਨੂੰ?
ਨਹੀਂ ਜੀ, ਇਹ ਸਭ ਸਾਡੀਆਂ ਆਪਦੀਆਂ ਆ ਰਹੀਆਂ, ਆਪ ਹੀ ਅਸੀਂ ਯਾਨੀ ਕਿ ਕਰਨ ਡਏ ਜੋ ਕਰਨ ਡਏ ਹਾਂ। ਹਾਂਜੀ, ਕੋਈ ਪ੍ਰਸ਼ਾਸਨ ਵੱਲੋਂ ਨਹੀਂ ਗਾ।
ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ ਜੀ?
ਨਹੀਂ ਜੀ, ਸਭ ਆਉਂਦੇ ਆ, ਮੁੜ ਜਾਂਦੇ ਆ ਦੇਖ ਕੇ। ਆ ਗੱਡੀਆਂ ਆਉਂਦੀਆਂ ਵਾ, ਬਸ ਬਾਰੀ ਖੋਲ੍ਹ ਦਿੰਦੇ ਆ, ਪਾਣੀ ਦੇਖਦੇ ਆ, ਕੋਈ ਨਹੀਂ ਪੁੱਛਦਾ ਵੀ ਤੁਸੀਂ ਕੀ ਕਰਦੇ ਆ, ਜਾਂ ਇੱਥੋਂ ਮਾੜਾ ਬੰਨ੍ਹ ਆ ਜਾਂ ਚੰਗਾ ਬੰਨ੍ਹ ਆ।
ਅੱਛਾ।
ਹਾਂਜੀ,
ਸੋ ਹਰ ਪਾਸੇ ਇਹੀ ਹਾਲਾਤ ਹੈ। ਅ, ਪ੍ਰਸ਼ਾਸਨ ਦੇ ਵੱਲੋਂ ਤਾਂ ਲੋਕਾਂ ਦਾ ਜਿਹੜਾ ਹੈਗਾ ਏ ਉਹ ਕਹਿੰਦੇ ਵੀ ਰੱਬ ਹੀ ਰਾਖਾ ਸਾਡਾ ਤਾਂ। ਸੋ ਸਾਫ਼ ਤੌਰ ਤੇ ਤੁਸੀਂ ਵੇਖ ਸਕਦੇ ਹੋ, ਟਰਾਲੀ, ਵੱਡੀ ਟਰਾਲੀ ਜਿਹੜੀ ਰੇਤੇ ਦੀ ਭਰੀ ਹੋਈ, ਮਿੱਟੀ ਦੀ ਭਰੀ ਹੋਈ ਪਲਟ ਗਈ ਹੈ। ਸੋ ਮਾਰ ਹੇਠ ਹੈ, ਜਿੱਥੇ ਕੁਦਰਤੀ ਆਫਤਾਂ ਦੇ ਵਿੱਚ ਉੱਥੇ ਆਪਣੇ ਸੰਦ ਵਗੈਰਾ ਵੀ ਵੀਰਾਂ ਦੇ ਸਾਰਾ ਨੁਕਸਾਨ ਹੋ ਰਿਹਾ। ਸੋ ਬਾਈ ਜੀ, ਇਹ ਭਰਪਾਈਆਂ ਕਰਨੀਆਂ ਬਹੁਤ ਔਖੀਆਂ, ਪਰ ਅੱਜ ਇਹ ਆਫਤ ਦਾ ਸਮਾਂ ਹੈ। ਪਰ ਇਸ ਆਫਤ ਦੇ ਸਮੇਂ ਦੇ ਵਿੱਚ ਲੀਡਰ ਸਿਰਫ ਫੋਟੋਆਂ ਕਰਵਾ ਰਿਹਾ। ਇੱਕ ਦੋ ਲੀਡਰ ਮੈਂ ਦੇਖਿਆ ਜਿਹੜੇ ਦਿਲੋਂ ਲੋਕਾਂ ਵਿੱਚ ਲੱਗੇ ਹੋਏ ਆ, ਬਾਕੀਆਂ ਦਾ ਤਾਂ ਜੀ ਇਹ ਫੋਟੋ ਸੈਸ਼ਨ ਚੱਲਿਆ ਹੋਇਆ ਭਾਜੀ।
ਸਾਡਾ ਇੱਕ ਸਾਥ ਦੇ ਰਹੇ ਆ ਰਾਣਾ ਸਾਹਿਬ ਤੇ ਕੋਈ ਸਾਡੀ ਮਦਦ ਕਰ ਰਿਹਾ ਆਪਣੇ ਬਾਬਾ ਸੁੱਖਾ ਸਿੰਘ।
ਜੀ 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 ਜੀ।
ਠੀਕ ਆ ਜੀ, ਉਹਨਾਂ ਦੀ ਸਾਨੂੰ ਮਦਦ ਆ ਰਹੀ ਆ, ਬਾਕੀ ਹੋਰ ਸਾਨੂੰ ਕੋਈ ਖਾਸ ਮਦਦ ਨਹੀਂ ਆ ਰਹੀ ਕਿਸੇ ਪਾਸੋਂ।
ਇਸ ਇਲਾਕੇ ਦੇ ਵਿੱਚ ਹੋਰ ਕੀ ਲੋੜ ਹੈ ਭਾਜੀ ਕੋਈ ਇਸ ਤਰ੍ਹਾਂ?
ਬਸ ਜੀ ਮੇਨ ਬਸ ਬੰਨ ਮਾੜਾ, ਇਹਦੀ ਮਿੱਟੀ ਦੀ ਜ਼ਿਆਦਾ ਲੋੜ ਆ ਵੀ ਜਿੰਨਾ ਕੁ ਏਰੀਆ ਬਚਿਆ ਬਚਿਆ ਰਵੇ ਮਹਾਰਾਜ ਦੀ ਕਿਰਪਾ ਨਾਲ ਕੋਈ।
ਨਹੀਂ ਤਾਂ ਕਹਿੰਦੇ ਪੰਜਾਹ ਸੱਠ ਪਿੰਡ ਡੁੱਬ ਸਕਦੇ।
ਹਾਂਜੀ, ਬਸ ਇਹਦੇ ਏਰੀਏ ਗੋਲ ਦੇ ਵਿੱਚ ਨਾ ਪੰਜਾਹ ਸੱਠ ਪਿੰਡ ਸੁੱਕੇ ਥਾਂ ਬੈਠੇ ਆ, ਬੈਠੇ ਰਹਿਣ। ਤੇ ਕੋਈ ਭੈਣ ਭਰਾ ਗਿੱਲੀ ਥਾਂ ਹੋਇਆ ਉਹ ਸੁੱਖੇ ਥਾਂ ਬਹਿ ਜਾਊਗਾ, ਤੇ ਜੇ ਸਾਡੇ ਕੋਲ ਰਿਹਾ ਹੀ ਕੱਖ ਨਾ ਤੇ ਕੌਣ ਕਿਤੇ ਬਹੂਗਾ ਦੱਸੋ।
ਹੂੰ। ਬਾਪੂ ਜੀ, ਕਿੰਨੀ ਉਮਰ ਹੋ ਗਈ ਜੀ ਤੁਹਾਡੀ?
ਪੈਂਹਠ ਕਿਤੇ ਚੌਂਹਠ ਪੈਂਹਠ ਸਾਲ ਦੀ।
ਚੌਂਹਠ ਪੈਂਹਠ ਸਾਲ ਹੋ ਗਈ। ਤੇ ਅੰਕਲ ਜੀ, ਕਿੰਨਾ ਕਿੰਨੀ ਵਾਰ ਅਜਿਹਾ ਸਮਾਂ ਤੁਸੀਂ ਵੇਖਿਆ ਜੀ ਇਸ?
ਬਹੁਤ ਜੀ, ਜਿਉਂ ਹਿਸਾਬ ਨਾਲ ਸੁਰਤ ਸਾਂਭੀ ਬਹੁਤ ਅਸੀਂ ਸਮੇਂ ਵੇਖੇ ਆ, ਅਠਾਸੀ ਵਾਲੇ ਵੇਖੇ, ਬਹੁਤ ਵੇਖੇ ਅਸੀਂ। ਹਾਂਜੀ, ਬਹੁਤ ਅਸੀਂ ਤੇ ਵੇਖੇ
ਤੇ ਜਿਹੜਾ ਜੇ ਆਪਾਂ ਉਸ ਹਿਸਾਬ ਦੇ ਨਾਲ ਇਹਨੂੰ ਦੇਖੀਏ ਜੀ ਤਾਂ ਉਨੀ ਹੀ ਆਫਤ ਹੈ ਇਹ ਜਾਂ ਉਸ ਤੋਂ ਬਾਅਦ ਆ ਆ ਜਿਹੜਾ ਕੰਮ ਹੋਇਆ ਜੀ?
ਜੀ। ਉਹ ਅਠਾਸੀ ਵਾਲਾ ਤੇ ਜ਼ਿਆਦਾ ਹੀ ਬੰਨੇ ਆ ਜਿਹੜੇ ਬੰਨ ਟਪਾਤਾ ਸੀ ਪਾਣੀ ਅਠਾਸੀ ਨੇ ਜਿਹੜਾ ਸੀ।
ਅੱਛਾ ਜੀ।
ਹਾਂਜੀ, ਆ ਸਭ ਰੁੜ।
ਅਠਾਸੀ ਦੇ ਵਿੱਚ ਵੀ ਇਹੀ ਬੰਨ ਸੀਗਾ ਜੀ?
ਹਾਂਜੀ, ਇਹ ਬੰਨ ਸੀ ਉਹ ਅਠਾਸੀ ਟੁੱਟ ਗਏ ਜੀ, ਰੁੜ ਗਏ ਇੱਥੋਂ, ਰੁੜ ਗਏ, ਫਿਰ ਰੁੜ ਗਏ, ਬਹੁਤ ਥਾਂ ਰੁੜੇ ਸੀ ਪੁਲ।
ਟੁੱਟਿਆ ਤਾਂ ਨਹੀਂ ਸੀ ਕਿਤੋਂ?
ਹਾਂਜੀ, ਬਹੁਤ ਥਾਂ ਰੁੜੇ ਸੀ,
ਅੱਛਾ। ਤੇ ਜਿਵੇਂ ਫਿਰ ਉਹ ਪਾਣੀ ਪਿੰਡਾਂ ਦੇ ਵਿੱਚ ਵੜ ਗਿਆ ਜੀ?
ਪਿੰਡਾਂ 'ਚ ਵੜ ਗਏ ਸੀ ਸਾਰੇ। ਹਾਂਜੀ, ਵੀ ਉਹ ਤਾਂ ਬਹੁਤ ਕਾਫੀ ਚਿਰ ਹੈ, ਕਣਕਾਂ ਵੀ ਨਹੀਂ ਬੀਜੀਆਂ ਗਈਆਂ ਬਹੁਤੀਆਂ।
ਕਿੰਨੇ ਕਿੰਨੇ ਕੁ ਚਲੇ ਗਿਆ ਸੀਗਾ ਜੀ?
ਹਾਂਜੀ ਹਾਂਜੀ, ਪਾਣੀ ਵੀ ਨਹੀਂ।
ਅੱਛਾ ਜੀ।
ਹਾਂਜੀ, ਤੇ ਉਹ
ਪਹਿਲਾਂ ਅਠਾਸੀ ਦੀ ਮਾਰ ਝੱਲ ਕੇ ਬ- ਕਿੰਨੇ ਲੰਮੇ ਸਮੇਂ ਬਾਅਦ ਉੱਠ- ਉੱਠੇ ਹੋਣੇ ਆ ਜੀ, ਫੇਰ ਹੁਣ ਆਫਤ।
ਹਾਂਜੀ ਹਾਂਜੀ, ਬਾਅਦ ਚ ਹੀ ਬਹੁਤ ਕਈ ਵਾਰ ਹੜ੍ਹ ਆਇਆ ਇੱਧਰ ਤਾਂ ਬਹੁਤ ਕਬਰੀ ਬਹੁਰੀ ਵਾਰ ਆਇਆ ਆ ਇੱਧਰ ਏਰੀਆ ਬਚ ਜਾਂਦਾ ਚਲੋ।
ਠੀਕ ਹੈ ਜੀ।
ਹਾਂਜੀ, ਤੇਈ ਚ ਵੀ ਆਇਆ, ਉੱਨੀ ਚ ਵੀ ਆਇਆ। ਹਾਂਜੀ,
ਤੇ ਉਦੋਂ ਉਦੋਂ ਵੀ ਸ- ਸਰਕਾਰਾਂ ਦਾ ਆਹੀ ਹਾਲ ਸੀ ਕਿ?
ਇਹ ਇਹ ਹਾਲ ਸੀ ਇਦਾਂ ਆ। ਅਸੀਂ ਪਾਵਲਾ ਰਾਤ ਨੂੰ ਵੀ ਬੋਰੇ ਲਾ ਮਿੱਟੀ ਪਾ ਪਾ ਕੇ ਤੇ ਰਾਤ ਨੂੰ ਬੰਨਣਾ, ਸਾਰੀ ਰਾਤ ਪਹਿਰੇ ਦੇਣੇ।
ਅੱਛਾ।
ਹਾਂਜੀ, ਇਦਾਂ
ਤੁਸੀਂ ਪਹਿਰੇ ਦਿੰਦੇ ਤੇ ਲੀਡਰਾਂ ਨੇ ਬਿਆਨ।
ਲੀਡਰਾਂ ਨੇ ਬਿਆਨ ਜੀ, ਬਿਲਕੁਲ।
ਹੁ- ਹੁਣ ਹੁਣ ਵੀ ਕੋਈ ਪਹੁੰਚੇ ਨਹੀਂ ਜੀ
ਨਹੀਂ ਜੀ, ਹੁਣ ਇਹ ਰਾਣਾ ਸਾਹਿਬ ਮਿੱਟੀ ਮੋਟੀ ਸਾਹਿਬ, ਰਾਣਾ ਸਾਹਿਬ ਜ਼ਿਆਦਾ ਉਹ।
ਸਰਕਾਰ ਵੱਲੋਂ? ਪ੍ਰਸ਼ਾ ਰਾਣਾ ਸਾਹਿਬ ਤਾਂ ਸਰਕਾਰ 'ਚ ਨਹੀਂ ਹੈਗੇ ਜੀ।
ਹਾਂਜੀ ਹਾਂਜੀ, ਉਹ ਉਹ ਯਾਰ ਨਹੀਂ ਜੀ, ਨਾ ਨਹੀਂ ਜੀ, ਨਾ ਕੋਈ ਨਹੀਂ, ਅਸੀਂ ਤੇ ਵੇਖਿਆ ਕੋਈ ਨਾ।
ਪ੍ਰਸ਼ਾਸਨ ਦਾ ਕੋਈ ਅਧਿਕਾਰੀ?
ਹਾਂਜੀ ਹਾਂਜੀ।
ਅੱਛਾ ਜੀ।
ਬਾਈ, ਕਿਹੜਾ ਪਿੰਡ ਆਪਣਾ?
ਸਾਡਾ ਦਿਆਲਪੁਰਾ ਭਾਗਾ ਜੀ, ਬਠਿੰਡਾ ਡਿਸਟ੍ਰਿਕਟ 'ਚ।
ਬਠਿੰਡੇ ਤੋਂ ਆਏ ਹੋਏ ਆ ਜੀ। ਕੀ ਲੈ ਕੇ ਆਏ ਹੋਏ ਭਾਜੀ?
ਰਾਸ਼ਨ ਲੈ ਕੇ ਆਏ ਸੀ।
ਅੱਛਾ।
ਹਾਂਜੀ, ਅਚਾਰ ਤੇ
ਤੇ ਕਿਵੇਂ ਵੇਖ ਰਹੇ ਹੋ ਬਾਈ, ਇੱਕ ਹਾਲਾਤ ਇੰਨੇ ਮਾੜੇ ਤੇ ਦੂਜਾ ਦੇਖੋ ਆਹ ਆਫਤਾਂ। ਇੱਕ ਵੀਰ ਹੋਰਾਂ ਦਾ ਦੇਖਿਆ ਮੈਂ ਟਰੈਕਟਰ ਹੀ ਭਾਜੀ, ਉਹ ਰਾਸ਼ਨ ਲੈ ਕੇ ਗਏ ਸੀ, ਉਹ ਥੱਲੇ ਦੇਖੇ ਜੀ ਵੀਡੀਓ ਭਾਜੀ?
ਹਾਂਜੀ ਹਾਂਜੀ ਹਾਂ, ਦੇਖਿਆ ਜੀ, ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਨੁਕਸਾਨ ਹਾਂਜੀ।
ਮੌੜ ਮੰਡੀ ਤੋਂ ਸਾਡੇ ਹਲਕੇ ਦਾ ਸੀ ਉਹ ਵੀ ਟਰੈਕਟਰ ਜੀ।
ਅੱਛਾ ਜੀ।
ਹਾਂਜੀ ਹਾਂ, ਅਸੀਂ ਉੱਥੋਂ ਅਸੀਂ ਚਾਰ ਲੈ ਕੇ ਆਏ ਜੀ।
ਹੂੰ ਜਿਹੜੀ ਸਮੱਗਰੀ ਸਰਕਾਰਾਂ ਨੇ ਦੇਣੀ ਸੀ ਜੀ, ਪ੍ਰਸ਼ਾਸਨ ਨੇ ਦੇਣੀ ਸੀ, ਉਹ ਫਿਰ ਆਪਣੇ ਭਰਾ ਆਪ ਹੀ ਕਰ।
ਜ਼ਿਮੀਂਦਾਰ ਲੈ
ਪੰਜਾਬੀ ਜਿੰਦਾਬਾਦ ਆ ਜੀ, ਪੰਜਾਬੀ ਦੁੱਖ ਦੇ ਸੁੱਖ ਦੇ ਖੜਦੇ ਸਾਰਿਆਂ ਦੇ ਜੀ, ਕੋਈ ਦਿੱਕਤ ਨਹੀਂ ਜੀ।
ਹੂੰ
ਹੁਣ ਉਹ ਦੂਜੀਆਂ ਸਟੇਟਾਂ ਵਾਲਾ ਕੋਈ ਨਹੀਂ ਆਇਆ ਜੀ ਹੁਣ ਨਾ, ਜਿਵੇਂ ਆਪਾਂ ਹਿਮਾਚਲ 'ਚ ਜਾਂਦੇ ਹਾਂ, ਕਿਤੇ ਹੋਰ ਕਿਤੇ ਜਾਂਦੇ, ਕਰਨਾਟਕਾ ਵਗੈਰਾ 'ਚ ਕੋਈ ਨਹੀਂ ਸਾਰੀ ਨਹੀਂ ਲਈ ਗਏ, ਨਾ ਦਿੱਲੀ ਵਾਲਿਆਂ ਨੇ ਪੁੱਛਿਆ ਕਿਸੇ ਨੂੰ।
ਸਰਕਾਰ ਤੋਂ ਤਾਂ ਕੋਈ ਆਸ ਵੀ ਨਹੀਂ ਜੀ, ਪੰਜਾਬੀ ਆਪ ਹੀ।
ਹੂੰ ਬਿਲਕੁਲ, ਅਸੀਂ ਤਾਂ ਥਾਂ ਥਾਂ ਤੇ ਲੰਗਰ ਲਾਉਣ ਚਲੇ ਜਾਂਦੇ ਹਾਂ ਜੀ।
ਥਾਂ ਥਾਂ 'ਤੇ ਲੰਗਰ ਲਾਉਣ ਜਾਂਦੇ ਹਾਂ, ਕਿਤੇ ਵੀ ਆ ਜੇ ਕੋਈ ਮਾੜੀ ਜਿਹੀ ਭੀੜ ਨਹੀਂ ਪੈਣ ਦਿੰਦੇ ਤੇ ਆਪ
ਹੁਣ ਹਿਮਾਚਲ ਦੇ ਵਿੱਚ ਵੀ ਜੋ ਹਾਲ ਹੋਇਆ ਜੀ, ਕਹਿੰਦੇ ਆਪਣੇ ਪੰਜਾਬੀ ਵੀ ਬਹੁਤ ਫਸੇ ਹੋਏ ਆ, ਉਹਨਾਂ ਨੇ ਵੀਹ ਵਾਲੀ ਬੋਤਲ ਜੀ ਸੌ ਦੀ ਕਰਤੀ ਉੱਥੇ।
ਚੋਰੀ ਕਰਤੀ, ਆਪਣੇ ਇੱਥੇ ਫੜਿਆ ਨਹੀਂ ਜਾਂਦਾ ਜੀ ਲੋਕਾਂ ਤੋਂ ਪਾਣੀ। ਮੂੰਹ ਜਿੰਨਾ ਮਰਜ਼ੀ ਲੈ ਲੇ ਕੋਈ।
ਇੱਥੇ ਪੇਟੀਆਂ ਨੇ ਪੇਟੀਆਂ ਫਰੀ ਚਕਾਈ ਜਾਂਦੇ।
ਪੇਟੀਆਂ ਜੀ ਫਰੀ ਚ ਗਾਈਆਂ, ਕੋਈ ਭੁਜਗਾ, ਕੋਈ ਬਿਸਕੁਟ, ਜਿੰਨੇ ਮਰਜ਼ੀ ਪੈਕਟਾਂ ਦੇ ਪੈਕਟ ਵੱਡੇ ਦੇਈ ਜਾਂਦੇ ਜੀ।
ਹੂੰ ਸੋ ਸੇਵਾ ਦਾ ਜਜ਼ਬਾ ਤਾਂ ਪੰਜਾਬੀਆਂ ਦੇ ਵਿੱਚ ਹੈਗਾ ਹੈ, ਸੋ ਉਸੇ ਕਰਕੇ ਪੰਜਾਬ ਜ਼ਿੰਦਾ ਹੈ, ਜ਼ਿੰਦਾਬਾਦ ਹੈ ਤੇ ਰਹੂਗਾ। ਪਰ ਇਹ ਨੁਕਸਾਨ ਤੁਹਾਨੂੰ ਮੈਂ ਦਿਖਾਵਾਂਗਾ। ਟਰੈਕਟਰ ਦਾ ਵੀ ਨੁਕਸਾਨ ਹੋ ਸਕਦਾ ਸੀਗਾ, ਵੀਰ ਹੋਰਾਂ ਦਾ ਵੀ ਨੁਕਸਾਨ ਹੋ ਸਕਦਾ ਸੀਗਾ। ਵਾਹਿਗੁਰੂ ਦਾ ਸ਼ੁਕਰ ਕਿ ਉਹ ਦਰ- ਦਰਖਤ ਉੱਧਰ ਸੀਗੇ, ਇਸ ਕਰਕੇ ਬਚ ਗਿਆ, ਨਹੀਂ ਤਾਂ ਇਹ ਭਰੀ ਹੋਈ ਟਰਾਲੀ, ਇਹ ਜੇ ਇਹ ਦਰਖਤ ਵਗੈਰਾ ਨਾ ਹੁੰਦੇ ਤਾਂ ਇਹ ਕ- ਤਕਰੀਬਨ ਘੱਟੋ ਘੱਟ ਪਾਣੀ ਕਹਿੰਦੇ ਆ ਜੀ ਇਹ ਸੱਤ ਤੋਂ ਅੱਠ ਫੁੱਟ ਪਾਣੀ ਹੈ ਜਿਹੜਾ ਇਸ ਵਕਤ ਇੱਧਰ ਹੈਗਾ ਏ, ਤੇ ਨਾਲ ਹੀ ਇੱਧਰ ਅ, ਟਰੈਕਟਰ ਪਲਟਦਾ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਸੰਦ ਦਾ ਨੁਕਸਾਨ ਜ਼ਰੂਰ ਹੋਇਆ। ਸੋ ਸਿੱਧੀ ਅ, ਕਰਨਗੇ ਹੁਣ ਕੋਈ ਜੇ ਬਾਈ ਕ੍ਰੇਨ ਵਗੈਰਾ ਮੰਗਾਈ ਹੈ ਕੋਈ?
ਹਾਂਜੀ, ਜੇਸੀਬੀ ਮੰਗਾਈ।
ਹੈ? ਓਕੇ ਓਕੇ, ਠੀਕ ਹੈ, ਠੀਕ ਹੈ, ਠੀਕ ਹੈ। ਤਾਂ ਸੋ ਬਿਲਕੁਲ ਅ, ਬਾਈ ਹੋਰਾਂ ਦਾ ਨੁਕਸਾਨ ਹੋਇਆ। ਸੋ ਸੁਲਤਾਨਪੁਰ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਹੈ, ਕੁਦਰਤੀ ਤੌਰ ਤੇ ਵੀ ਅ, ਬਹੁਤ ਨੁਕਸਾਨ ਦੇ ਵਿੱਚ ਹੈ, ਤੇ ਕਪੂਰਥਲਾ ਦੇ ਏਰੀਏ ਨੂੰ ਤਾਂ ਅਲਰਟ ਕੀਤਾ ਗਿਆ ਵੀ ਭਾਈ ਪਾਣੀ ਦਾ ਪੱਧਰ ਜਿਹੜਾ ਹੈਗਾ ਉਹ ਘਟ ਨਹੀਂ ਰਿਹਾ, ਵੱਧਦਾ ਜਾ ਰਿਹਾ, ਤੇ ਉਸ ਨੇ ਲੋਕਾਂ ਦੀ ਚਿੰਤਾ ਵੀ ਵਧਾਈ ਹੋਈ ਹੈ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.